ਡ੍ਰੀਮ ਪ੍ਰੋਜੈਕਟ ਹੈ, ਉਹਦੀ ਸ਼ੁਰੂਆਤ ਹੋ ਜੂਗੀ। ਬਕਾਇਦਾ ਜਿਹੜਾ ਨਕਸ਼ਾ ਹੈ, ਉਹਦੀ ਗੱਲ ਕਰੀਏ ਤਾਂ ਇਸ ਪਾਸੇ ਇੱਥੇ ਨਕਸ਼ਾ ਰੱਖਿਆ ਗਿਆ ਸੀ। ਮੁੱਖ ਮੰਤਰੀ ਵੱਲੋਂ ਜਿਹੜਾ ਨਕਸ਼ੇ ਦਾ ਜਾਇਜ਼ਾ ਲਿਆ ਗਿਆ, ਅਧਿਕਾਰੀਆਂ ਨੇ ਦੱਸਿਆ ਵੀ ਇੱਥੋਂ ਇਸ ਤਰ੍ਹਾਂ ਕੰਮ ਚੱਲਣਾ ਹੈ। ਡ੍ਰੀਮ ਪ੍ਰੋਜੈਕਟ ਕਿੱਥੇ ਰਹਿ ਗਿਆ? ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਤੀਜਾ ਗੇੜਾ ਸੀ। ਜਿਮਨੀ ਚੋਣਾਂ ਦੀ ਗੱਲ ਕਰੀਏ ਤਾਂ ਗਿੱਦੜਬਾਹਾ ਦੇ ਵਿੱਚ ਤਿੰਨਾਂ ਹੀ ਦੌਰਿਆਂ ਦੇ ਵਿੱਚ ਮਾਲਵਾ ਕੈਨਾਲ ਨੈਟਵਰਕ ਹੈ ਜਿਹੜਾ, ਜਿਸ ਨੂੰ ਮਾਲਵਾ ਨਹਿਰ ਕਿਹਾ ਗਿਆ ਵੀ ਮਾਲਵਾ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ, ਇਸ ਬਾਰੇ ਉਹਨਾਂ ਨੇ ਕੋਈ ਜ਼ਿਕਰ ਨਹੀਂ ਕੀਤਾ। ਇੱਥੋਂ ਦੇ ਉਮੀਦਵਾਰ ਉੱਠੇ ਨੇ ਹਰਦੀਪ ਸਿੰਘ ਡਿੰਪੀ ਢਿੱਲੋਂ, ਉਹਨਾਂ ਵੰਨੀਆਂ ਨੂੰ ਵੀ ਇਸ ਪ੍ਰੋਜੈਕਟ ਦਾ ਜਿਹੜਾ ਜ਼ਿਕਰ ਨਹੀਂ ਕੀਤਾ ਜਾਂਦਾ। ਦਾਅਵੇ ਵਾਅਦੇ ਵੱਡੇ ਵੱਡੇ ਕੀਤੇ ਗਏ, ਕੀ ਸਰਕਾਰ ਹੁਣ ਕੀ ਇਸ ਪ੍ਰੋਜੈਕਟ ਤੋਂ ਡਰਨ ਲੱਗ ਗਈ? ਉਹ ਤਾਂ ਨਹੀਂ ਗੱਲ ਜਿਵੇਂ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਸੀ ਵੀ ਬੱਸਾਂ ਜਿਹੜੀਆਂ ਨਹਿਰਾਂ ਦੇ ਵਿੱਚ ਚੱਲਣਗੀਆਂ, ਕੀ ਉਹੀ ਗੱਲਾਂ ਹੁਣ ਸਰਦਾਰ ਭਗਵੰਤ ਸਿੰਘ ਮਾਨ ਤਾਂ ਨਹੀਂ ਕਰ ਰਹੇ? ਕਿਤੇ ਇਹ ਪ੍ਰੋਜੈਕਟ ਆ ਜਿਹੜਾ ਉਹ ਸਿਰਫ ਜਿਹੜਾ ਕਿ ਇੱਕ ਕਾਗਜ਼ਾਂ ਦੇ ਵਿੱਚ ਤਾਂ ਨਹੀਂ ਰਹਿ ਗਿਆ, ਅਖਬਾਰਾਂ ਦੀਆਂ ਸੁਰਖੀਆਂ ਬਣ ਕੇ ਤਾਂ ਨਹੀਂ ਰਹਿ ਗਈਆਂ, ਟੈਲੀਵਿਜ਼ਨ ਦੀਆਂ ਖਬਰਾਂ ਤੱਕ ਤਾਂ ਨਹੀਂ ਸੀਮਿਤ ਰਹਿ ਗਿਆ? ਇੱਥੇ ਉਹ ਦਿਨਾਂ ਤੋਂ ਬਾਅਦ ਇੱਥੇ ਮੈਨੂੰ ਲੱਗਦਾ ਕਿਸੇ ਅਧਿਕਾਰੀ ਨੇ ਕੋਈ ਗੇੜਾ ਨਹੀਂ ਮਾਰਿਆ। ਤਾਂ ਜਿੱਥੇ ਮੁੱਖ ਮੰਤਰੀ ਸਾਹਿਬ ਖੜ ਕੇ ਇਸ ਦਾ ਜਾਇਜ਼ਾ ਲੈਂਦੇ ਆ, ਤਾਂ ਉਹ ਪੁਲ ਵੀ ਤੁਹਾਨੂੰ ਵਿਖਾਵਾਂਗੇ। ਇਹ ਮਾਨ ਸਾਹਿਬ ਗੱਲਾਂ ਦੂਜਿਆਂ ਤੇ ਚੱਕਦੇ ਨੇ, ਸਵਾਲ ਚੱਕਦੇ ਨੇ ਕਿ ਇਹ ਜੋ ਬੋਲਦੇ ਨੇ ਉਹ ਕਰਦੇ ਨਹੀਂ, ਅਸੀਂ ਜੋ ਕਹਿੰਦੇ ਆ ਉਹ ਕਰਦੇ ਆ। ਪਰ ਜਿਹੜਾ ਮਾਲਵਾ ਪ੍ਰੋਜੈਕਟ ਨਹਿਰ ਦਾ ਉਹ ਅੱਜ ਤੱਕ ਇੱਥੇ ਜੇ ਆਹ ਹਾਲ ਖੜਾ, ਜੇ ਤੁਹਾਡੇ ਸਾਹਮਣੇ ਵਿਖਾ ਦਈਏ ਤਾਂ ਇੱਥੇ ਜਾਇਜ਼ਾ ਲੈ ਕੇ ਗਏ ਸੀ, ਇੱਥੋਂ ਹਲੇ ਤੀਕਰ ਜਿਹੜਾ ਸਰਕਨ ਹੈ, ਝਾੜ ਬੂਟੀ ਹੈ, ਉਹ ਪੱਟੀ ਨਹੀਂ ਗਈ। ਤਾਂ ਜਿਹੜਾ ਨਕਸ਼ਾ ਬਣਾਇਆ ਸੀ ਅਧਿਕਾਰੀਆਂ ਨੇ, ਉਹ ਨਕਸ਼ਾ ਪਤਾ ਨਹੀਂ ਕਿੱਥੇ ਜੇ ਪਿਆ। ਇਸ ਥਾਂ ਤੇ ਉਹ ਨਕਸ਼ਾ ਲਾਇਆ ਸੀ ਜਿੱਥੇ ਅਸੀਂ ਗੱਲ ਕਰ ਰਹੇ ਹਾਂ, ਰੱਖਿਆ ਸੀ ਇੱਥੇ ਹੀ, ਸ਼ਾਇਦ CM ਮਾਨ ਨੇ ਉਹ ਦੇਖਿਆ ਸੀ। ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ Sach Bani ਦੇ ਨਾਲ, ਮੈਂ ਰਣਜੀਤ ਗਿੱਲ। ਗੱਲਬਾਤ ਕਰਾਂਗੇ ਗਿੱਦੜਬਾਹਾ ਜਿਮਨੀ ਚੋਣਾਂ ਨੂੰ ਲੈ ਕੇ। ਗਿੱਦੜਬਾਹਾ ਜਿਮਨੀ ਚੋਣਾਂ ਦੀ ਗੱਲ ਕਰ ਲਈਏ ਤਾਂ ਸਾਰੀਆਂ ਹੀ ਪਾਰਟੀਆਂ ਆਪੋ ਆਪਣੀ ਵਾਹ ਲਾ ਰਹੀਆਂ ਨੇ। ਤਾਂ ਡ੍ਰੀਮ ਪ੍ਰੋਜੈਕਟ ਤੁਹਾਨੂੰ ਸਭ ਨੂੰ ਯਾਦ ਹੋਵੇਗਾ, 27 ਜੁਲਾਈ ਦਾ ਉਹ ਦਿਨ ਜਦੋਂ ਸਰਦਾਰ ਭਗਵੰਤ ਸਿੰਘ ਮਾਨ ਪੂਰੇ ਕਾਫਲੇ ਦੇ ਨਾਲ, ਮੰਤਰੀ ਆਉਂਦੇ ਆ ਗੁਰਮੀਤ ਸਿੰਘ ਖੁੱਡੀਆਂ, ਤਾਂ ਹੋਰ ਵੀ ਉਹਨਾਂ ਦੇ ਨਾਲ ਜਿਹੜੇ ਉਹਨਾਂ ਦੇ ਸਾਥੀ ਆ ਉਹ ਵੀ ਪਹੁੰਚਦੇ ਆ। ਤਾਂ ਦੋਦਾ ਦੀ ਉਹ ਲੋਕੇਸ਼ਨ ਹੈ ਜਿੱਥੇ ਮਾਲਵਾ ਕੈਨਾਲ ਹੈ, ਜਿਹਨੂੰ ਮਾਲਵਾ ਨਹਿਰ ਦਾ ਨਾਂ ਦਿੱਤਾ ਗਿਆ, ਉਸ ਦਾ ਜਿਹੜਾ ਇੱਥੋਂ ਜਾਇਜ਼ਾ ਲਿਆ ਗਿਆ। ਉੱਥੋਂ ਦੇ ਹਾਲਾਤ ਕੀ ਨੇ, ਕੀ ਇੱਥੇ ਕੁਝ ਜਿਹੜੀ ਨਹਿਰ ਨੂੰ ਲੈ ਕੇ ਪ੍ਰਕਿਰਿਆ ਸ਼ੁਰੂ ਹੋਈ ਜਾਂ ਸਿਰਫ ਹਵਾ ਦੇ ਵਿੱਚ ਗੱਲਾਂ ਨੇ, ਇਸ ਬਾਰੇ ਗੱਲਬਾਤ ਕਰਾਂਗੇ ਅੱਜ ਅਸੀਂ ਤੁਹਾਡੇ ਨਾਲ। ਤਾਂ 27 ਜੁਲਾਈ ਨੂੰ ਜਿਹੜਾ ਮਾਲਵਾ ਨਹਿਰ ਦਾ ਜਿਹੜਾ ਭਗਵੰਤ ਮਾਨ ਨੇ, ਮੁੱਖ ਮੰਤਰੀ ਪੰਜਾਬ, ਉਹਨਾਂ ਦੇ ਵੱਲੋਂ ਇਸ ਥਾਂ ਤੇ ਜਿੱਥੇ ਅਸੀਂ ਖੜੇ ਹਾਂ, ਤੁਹਾਨੂੰ ਇਹ ਤਸਵੀਰਾਂ ਵਿਖਾਵਾਂਗੇ।
ਇੱਥੋਂ ਜਿਹੜਾ ਜਾਇਜ਼ਾ ਲੈਣ ਪਹੁੰਚੇ ਸੀ ਤਾਂ ਮੁੱਖ ਮੰਤਰੀ Bhagwant Singh mann ਨੇ ਕਿਹਾ ਸੀ ਕਿ ਜਿਹੜੇ ਮਾਲਵਾ ਦਾ ਸਭ ਤੋਂ ਇਹ ਆਜ਼ਾਦੀ ਤੋਂ ਬਾਅਦ ਵੱਡਾ ਪ੍ਰੋਜੈਕਟ ਹੈ, ਜਿਸ ਨੂੰ ਲੈ ਕੇ ਪੰਜਾਬ ਸਰਕਾਰ ਦੇ ਵੱਲੋਂ ਸ਼ੁਰੂਆਤ ਕੀਤੀ ਗਈ ਆ। ਤਾਂ ਇਸ ਤੇ ਜਿਹੜਾ ਐਸਟੀਮੇਟ ਦਿੱਤਾ ਗਿਆ ਸਰਕਾਰ ਦੇ ਵੱਲੋਂ ਕਰੀਬ 2300 ਕਰੋੜ ਰੁਪਈਆ ਜਿਹੜਾ ਇਸ ਤੇ ਲਾਗਤ ਆਉਣੀ ਸੀ। ਤਾਂ ਇਹ ਨਹਿਰ ਦੇ ਬਣਨ ਦੇ ਨਾਲ 62 ਪਿੰਡਾਂ ਨੂੰ ਜਿਹੜਾ ਇਸ ਦਾ ਫਾਇਦਾ ਪਹੁੰਚਣਾ ਸੀ, ਜਿਹੜਾ ਸਰਕਾਰ ਦੇ ਵੱਲੋਂ ਦਾਅਵਾ ਕੀਤਾ ਗਿਆ। ਤਾਂ ਜਿਹੜਾ ਸਰਕਾਰ ਨੇ ਦੱਸਿਆ ਵੀ 149 ਕਿਲੋਮੀਟਰ ਇਸ ਦੀ ਲੰਬਾਈ ਹੋਊਗੀ, ਤਾਂ 12.5 ਫੁੱਟ ਇਹਦੀ ਡੂੰਘਾਈ ਹੋਊਗੀ, ਤਾਂ ਕਰੀਬ 55 ਫੁੱਟ ਜਿਹੜੀ ਇਹ ਨਹਿਰ ਚੌੜੀ ਹੋਵੇਗੀ। ਕੀ ਇਹ ਗੱਲਾਂ ਕਿੱਥੇ ਜੇ ਖੜੀਆਂ ਨੇ, ਧਰਾਤਲ ਸੱਚਾਈ ਕੀ ਹੈ, ਉਹ ਜਾਣਨ ਦੀ ਕੋਸ਼ਿਸ਼ ਕਰਾਂਗੇ। ਮੈਂ ਕੈਮਰਾ ਪਰਸਨ ਨੂੰ ਕਹਾਂਗਾ ਆਹ ਤਸਵੀਰਾਂ ਵਿਖਾ ਦਿਓ ਜਿੱਥੇ ਅੱਜ ਆਹ ਘਾਹ ਫੂਸ ਪਿਆ। ਦੇਖ ਸਕਦੇ ਹੋ ਇਹ ਘਾਹ ਇੱਥੇ ਪਹਿਲਾਂ ਜਿੱਦੇ ਇੱਥੇ ਜਾਇਜ਼ਾ ਲੈਣ ਮੁੱਖ ਮੰਤਰੀ ਆਏ ਸਨ ਤਾਂ ਉਸ ਦਿਨ ਦਾ ਇੱਥੇ ਕਰਾਹਾ ਕਰੂਹਾ ਮਾਰ ਕੇ ਇਹਨੂੰ ਪੂਰਾ ਲਿਸ਼ਕਾ ਦਿੱਤਾ ਸੀ। ਤਾਂ ਹੁਣ ਇੱਥੇ ਜਿਹੜੇ ਵੱਡਾ ਵੱਡਾ ਸਰਕਾਨਾ ਖੜਾ ਹੈ ਉਹ ਸਵਾਗਤ ਕਰ ਰਿਹਾ ਇਸ ਥਾਂ ਦਾ, ਤਾਂ ਉਡੀਕ ਵੀ ਕਰ ਰਿਹਾ। ਕਰੀਬ 4 ਮਹੀਨੇ ਦਾ ਇੱਥੋਂ ਵਕਫਾ ਹੋਣ ਵਾਲਾ ਹੈ, ਜਿਸ ਨੂੰ ਲੈ ਕੇ ਕਿਹਾ ਗਿਆ ਸੀਗਾ ਵੀ ਜਿਹੜਾ ਡ੍ਰੀਮ ਪ੍ਰੋਜੈਕਟ ਹੈ ਉਹਦੀ ਸ਼ੁਰੂਆਤ ਹੋ ਜੂਗੀ। ਬਕਾਇਦਾ ਜਿਹੜਾ ਨਕਸ਼ਾ ਹੈ ਉਹਦੀ ਗੱਲ ਕਰੀਏ ਤਾਂ ਇਸ ਪਾਸੇ ਇੱਥੇ ਨਕਸ਼ਾ ਰੱਖਿਆ ਗਿਆ ਸੀ ਮੁੱਖ ਮੰਤਰੀ ਵੱਲੋਂ, ਜਿਹੜਾ ਨਕਸ਼ੇ ਦਾ ਜਾਇਜ਼ਾ ਲਿਆ ਗਿਆ, ਅਧਿਕਾਰੀਆਂ ਨੇ ਦੱਸਿਆ ਵੀ ਇੱਥੋਂ ਇਸ ਤਰ੍ਹਾਂ ਕੰਮ ਚੱਲਣਾ ਹੈ। ਪਰ ਉਸ ਨਹਿਰ ਦਾ ਸਵਾਲ ਇਹ ਆ ਵੀ ਨਹਿਰ ਬਣੀ ਜਾਂ ਨਹੀਂ, ਉਹ ਸਵਾਲ ਨਹੀਂ ਅਸੀਂ ਉਠਾ ਰਹੇ। ਸਵਾਲ ਅਸੀਂ ਇਹ ਉਠਾ ਰਹੇ ਹਾਂ, ਪੰਜਾਬ ਸਰਕਾਰ ਦਾ ਇਹ ਡ੍ਰੀਮ ਪ੍ਰੋਜੈਕਟ ਆ, ਤਾਂ ਡ੍ਰੀਮ ਪ੍ਰੋਜੈਕਟ ਕਿੱਥੇ ਰਹਿ ਗਿਆ? ਮੁੱਖ ਮੰਤਰੀ Bhagwant Singh mann ਦਾ ਤੀਜਾ ਗੇੜਾ ਸੀ। ਜਿਮਨੀ ਚੋਣਾਂ ਦੀ ਗੱਲ ਕਰੀਏ ਤਾਂ ਗਿੱਦੜਬਾਹਾ ਦੇ ਵਿੱਚ, ਤਾਂ ਗਿੱਦੜਬਾਹਾ 'ਚ ਤੀਜਾ ਗੇੜਾ ਹੁਣ ਕੱਲ੍ਹ ਜਿਹੜਾ ਨੇ ਦੋਦੇ ਭਲਾਈਆਂ ਨੇ ਤਾਂ ਗਿੱਦੜਬਾਹਾ ਪਹੁੰਚੇ ਸੀ। ਤਿੰਨਾਂ ਹੀ ਦੌਰਿਆਂ ਦੇ ਵਿੱਚ ਮਾਲਵਾ ਕੈਨਾਲ ਨੈਟਵਰਕ ਆ ਜਿਹੜਾ, ਜਿਸ ਨੂੰ ਮਾਲਵਾ ਨਹਿਰ ਕਿਹਾ ਗਿਆ ਵੀ ਮਾਲਵਾ ਦਾ ਸਭ ਤੋਂ ਵੱਡਾ ਪ੍ਰੋਜੈਕਟ ਹੈ, ਇਸ ਬਾਰੇ ਉਹਨਾਂ ਨੇ ਕੋਈ ਜ਼ਿਕਰ ਨਹੀਂ ਕੀਤਾ। ਨਾ ਹੀ ਉਹਨਾਂ ਦੇ ਕੋਈ ਮੰਤਰੀ ਬੋਲਦੇ ਆ, ਨਾ ਹੀ ਹੋਰ ਉਹਨਾਂ ਦੇ ਚੇਅਰਮੈਨ ਜਾਂ ਇੱਥੋਂ ਦੇ ਉਮੀਦਵਾਰ ਉੱਠੇ ਨੇ ਹਰਦੀਪ ਸਿੰਘ ਡਿੰਪੀ ਢਿੱਲੋਂ, ਉਹਨਾਂ ਵੰਨੀਆਂ ਨੂੰ ਵੀ ਇਸ ਪ੍ਰੋਜੈਕਟ ਦਾ ਜਿਹੜਾ ਜ਼ਿਕਰ ਨਹੀਂ ਕੀਤਾ ਜਾਂਦਾ। ਕੀ ਕਾਰਨ ਆ ਵੀ ਐਡਾ ਪ੍ਰੋਜੈਕਟ ਆ ਜਿਹੜਾ 2300 ਕਰੋੜ ਰੁਪਈਆ ਜਿਹੜੇ ਤੇ ਲਾਗਤ ਆ ਰਹੀ ਹੈ, ਦਾਅਵਾ ਕੀਤਾ ਜਾ ਰਿਹਾ ਸੀ 62 ਪਿੰਡਾਂ ਨੂੰ ਜਿਹੜਾ ਇਸ ਦਾ ਫਾਇਦਾ ਪਹੁੰਚਣਾ ਹੈ, ਤਾਂ 149 ਕਿਲੋਮੀਟਰ ਦੀ ਲੰਬਾਈ ਹੋਊਗੀ, ਉਹ ਦਾਅਵੇ ਵਾਅਦੇ ਵੱਡੇ ਵੱਡੇ ਕੀਤੇ ਗਏ। ਕੀ ਸਰਕਾਰ ਹੁਣ ਕੀ ਇਸ ਪ੍ਰੋਜੈਕਟ ਤੋਂ ਡਰਨ ਲੱਗ ਗਈ? ਕੀ ਇਸ ਦੇ ਪਿੱਛੇ ਵਜ੍ਹਾ ਕੀ ਆ? ਕੀ ਉਹ ਤਾਂ ਨਹੀਂ ਗੱਲ ਜਿਵੇਂ ਸੁਖਬੀਰ ਸਿੰਘ ਬਾਦਲ ਨੂੰ ਕਹਿੰਦੇ ਸੀ ਵੀ ਜਿਹੜੀਆਂ ਉਹਦੀਆਂ ਬੱਸਾਂ ਚਲਾਈਆਂ ਗਈਆਂ ਤਾਂ ਕਿਹਾ ਗਿਆ ਸੀ ਸੁਖਬੀਰ ਸਿੰਘ ਬਾਦਲ ਦੀਆਂ ਬੱਸਾਂ ਜਿਹੜੀਆਂ ਨਹਿਰਾਂ ਦੇ ਵਿੱਚ ਚੱਲਣਗੀਆਂ, ਕੀ ਉਹੀ ਗੱਲਾਂ ਹੁਣ ਸਰਦਾਰ Bhagwant Singh mann ਤਾਂ ਨਹੀਂ ਕਰ ਰਹੇ? ਕਿਤੇ ਇਹ ਪ੍ਰੋਜੈਕਟ ਆ ਜਿਹੜਾ ਉਹ ਸਿਰਫ ਜਿਹੜਾ ਕਿ ਇੱਕ ਕਾਗਜ਼ਾਂ ਦੇ ਵਿੱਚ ਤਾਂ ਨਹੀਂ ਰਹਿ ਗਿਆ, ਅਖਬਾਰਾਂ ਦੀਆਂ ਸੁਰਖੀਆਂ ਬਣ ਕੇ ਤਾਂ ਨਹੀਂ ਰਹਿ ਗਈਆਂ, ਟੈਲੀਵਿਜ਼ਨ ਦੀਆਂ ਖਬਰਾਂ ਤੱਕ ਤਾਂ ਨਹੀਂ ਸੀਮਿਤ ਰਹਿ ਗਿਆ। ਤਾਂ ਤੁਹਾਨੂੰ ਹਾਲਾਤ ਵਿਖਾ ਰਹੇ ਹਾਂ। ਇੱਥੇ ਉਹ ਦਿਨਾਂ ਤੋਂ ਬਾਅਦ ਇੱਥੇ ਮੈਨੂੰ ਲੱਗਦਾ ਕਿਸੇ ਅਧਿਕਾਰੀ ਨੇ ਕੋਈ ਗੇੜਾ ਨਹੀਂ ਮਾਰਿਆ। ਤਾਂ ਜਿੱਥੇ ਮੁੱਖ ਮੰਤਰੀ ਸਾਹਿਬ ਖੜ੍ਹ ਕੇ ਇਸ ਦਾ ਜਾਇਜ਼ਾ ਲੈਂਦੇ ਆ, ਤਾਂ ਉਹ ਪੁਲ ਵੀ ਤੁਹਾਨੂੰ ਵਿਖਾਵਾਂਗੇ। ਇਹ ਦੋਦਾ ਤੇ ਸੋਥਾ ਜਿਹੜਾ ਸੁਰਗਾਪੁਰੀ ਕੋਠਿਆਂ ਨੂੰ ਜਾ ਵੜਦਾ ਪੁਲ, ਉਹ ਪੁਲ ਹੈ ਜਿੱਥੋਂ ਇਸ ਨਹਿਰ ਦਾ ਜਾਇਜ਼ਾ ਲਿਆ ਗਿਆ, ਲੈ ਕੇ ਇਸ ਤੇ ਦਾਅਵੇ ਕੀਤੇ ਗਏ ਵੱਡੇ ਵੱਡੇ, ਪਰ ਅੱਜ ਇਹ ਨਹਿਰ ਕਿੱਥੇ ਜੇ ਖੜ੍ਹੀ ਆ, ਸੇਰ ਦੇ ਵਿੱਚੋਂ ਪੂਣੀ ਕੱਤੀ ਆ ਕਿ ਨਹੀਂ ਕੱਤੀ, ਇਹ ਤੁਸੀਂ ਦੇਖ ਸਕਦੇ ਹੋ। ਪਰ ਵੱਡਾ ਸਵਾਲ ਉਹੀ ਫੇਰ ਉੱਠਦਾ ਹੈ ਕਿ ਇਹ ਨਹਿਰ ਦਾ ਜਿਹੜਾ ਵੱਡਾ ਪ੍ਰੋਜੈਕਟ ਸੀ ਮਾਲਵਾ ਨਹਿਰ ਦਾ, ਉਸ ਨੂੰ ਲੈ ਕੇ ਮੁੱਖ ਮੰਤਰੀ ਕਿਉਂ ਖਾਮੋਸ਼ ਨੇ, ਹੁਣ ਕਿਉਂ ਨਹੀਂ ਬੋਲਦੇ? ਕਿ ਇਸ ਨੂੰ ਲੈ ਕੇ ਜਿਹੜਾ ਵਿਰੋਧ ਦਾ ਸਾਹਮਣਾ ਕਰਨਾ ਗਿਆ ਪਿੱਛੇ ਜੇ, ਉਸ ਤੋਂ ਡਰਦੇ ਨੇ, ਜਾਂ ਪੰਜਾਬ ਸਰਕਾਰ ਵੱਲੋਂ ਇਸ ਪ੍ਰੋਜੈਕਟ ਨੂੰ ਠੰਡੇ ਬਸਤੇ ਦੇ ਵਿੱਚ ਪਾ ਦਿੱਤਾ ਜਾਣਾ, ਇਸ ਨੂੰ ਲੈ ਕੇ ਕਿਹਾ ਜਾ ਰਿਹਾ ਹੈ, ਜਿਸ ਤੇ ਕਰੋੜਾਂ ਰੁਪਏ ਮਸ਼ਹੂਰੀ ਕੀਤੀ ਗਈ, ਫਲੈਕਸ ਬੋਰਡ ਲਾ ਲਾ ਕੇ ਥਾਂ ਥਾਂ ਤੇ ਜਿਹੜੇ ਫਲੈਕਸ ਬੋਰਡ ਲੱਗੇ ਸੀ, ਇਸ ਨੂੰ ਲੈ ਕੇ ਵੀ ਮਾਲਵਾ ਨਹਿਰ ਦਾ ਜਿਹੜਾ ਵੱਡਾ ਪ੍ਰੋਜੈਕਟ ਹੈ, ਆਜ਼ਾਦੀ ਤੋਂ ਬਾਅਦ ਪਾਣੀ ਵਾਸਤੇ ਜਿਹੜੇ ਖੇਤ ਨੇ ਜਿਨ੍ਹਾਂ ਨੂੰ ਪਾਣੀ ਨਹੀਂ ਲੱਗਿਆ ਸੀ, ਪੰਪ ਦੇ ਰਾਹੀਂ ਚੱਕ ਕੇ ਲੱਗਦਾ ਸੀ ਪਾਣੀ, ਉਹਨਾਂ ਤੱਕ ਪਾਣੀ ਪਹੁੰਚਦਾ ਕਰਾਂਗੇ, ਕੀ ਉਹ ਪ੍ਰੋਜੈਕਟ ਕਿੱਥੇ ਜੇ ਰਹਿ ਗਿਆ? ਇਸ ਸਾਰੇ ਤੇ ਸਵਾਲ ਉੱਠ ਰਹੇ ਨੇ। ਇਸ ਨੂੰ ਲੈ ਕੇ ਵਿਰੋਧੀ ਵੀ ਗੱਲਾਂ ਚੱਕਦੇ ਨੇ ਵੀ ਹੁਣ ਮਾਲਵਾ ਨਹਿਰ ਕਿੱਥੇ ਜੇ ਖੜ੍ਹੀ ਆ। ਐਕਚੁਅਲ ਦੇ ਵਿੱਚ ਮਾਨ ਸਾਹਿਬ ਗੱਲਾਂ ਦੂਜਿਆਂ ਤੇ ਚੱਕਦੇ ਨੇ, ਸਵਾਲ ਚੱਕਦੇ ਨੇ ਕਿ ਇਹ ਜੋ ਬੋਲਦੇ ਨੇ ਉਹ ਕਰਦੇ ਨਹੀਂ, ਅਸੀਂ ਜੋ ਕਹਿੰਦੇ ਆ ਉਹ ਕਰਦੇ ਆ। ਪਰ ਜਿਹੜਾ ਮਾਲਵਾ ਪ੍ਰੋਜੈਕਟ ਨਹਿਰ ਦਾ ਹੈ, ਉਹ ਅੱਜ ਤੱਕ ਇੱਥੇ ਜੇ ਆਹ ਹਾਲ ਖੜ੍ਹਾ, ਜੇ ਤੁਹਾਡੇ ਸਾਹਮਣੇ ਵਿਖਾ ਦਈਏ ਤਾਂ ਇੱਥੇ ਜਾਇਜ਼ਾ ਲੈ ਕੇ ਗਏ ਸੀ, ਇੱਥੋਂ ਹਲੇ ਤੀਕਰ ਜਿਹੜਾ ਸਰਕਾਨਾ ਹੈ, ਝਾੜ ਬੂਟੀ ਹੈ, ਉਹ ਪੱਟੀ ਨਹੀਂ ਗਈ। ਤਾਂ ਜਿਹੜਾ ਨਕਸ਼ਾ ਬਣਾਇਆ ਸੀ ਅਧਿਕਾਰੀਆਂ ਨੇ, ਉਹ ਨਕਸ਼ਾ ਪਤਾ ਨਹੀਂ ਕਿੱਥੇ ਜੇ ਪਿਆ। ਇਸ ਥਾਂ ਤੇ ਉਹ ਨਕਸ਼ਾ ਲਾਇਆ ਸੀ ਜਿੱਥੇ ਅਸੀਂ ਗੱਲ ਕਰ ਰਹੇ ਹਾਂ, ਰੱਖਿਆ ਸੀ ਇੱਥੇ ਹੀ, ਸ਼ਾਇਦ CM ਮਾਨ ਨੇ ਉਹ ਦੇਖਿਆ ਸੀ ਤਾਂ ਸਾਰੀਆਂ ਤਸਵੀਰਾਂ ਸਾਹਮਣੇ ਆਈਆਂ ਸੀ। ਅੱਜ ਸਵਾਲ ਇੱਥੇ ਇਹੀ ਉੱਠਦਾ ਹੈ ਵੀ ਮਾਲਵਾ ਨਹਿਰ ਕਿੱਥੇ ਰਹਿ ਗਈ? ਕੀ ਮੁੱਖ ਮੰਤਰੀ ਦੇ ਸਿਰਫ ਉਹ ਇਸ਼ਤਿਹਾਰਬਾਜ਼ੀ ਵਾਲਾ ਉਹ ਸਟੰਟ ਚੋਣਾਂ ਤੋਂ ਪਹਿਲਾਂ ਕੀਤਾ ਗਿਆ? ਤਾਂ ਇਸ ਨੂੰ ਲੈ ਕੇ ਹੋਰ ਵੀ ਸਵਾਲ ਉੱਠ ਰਹੇ ਨੇ ਤਮਾਮ। ਇਸ ਤੇ ਹੋਰ ਜਿਹੜੀਆਂ ਗੱਲਾਂ ਸਾਹਮਣੇ ਆਈਆਂ, ਉਹਦੇ ਬਾਰੇ ਵੀ ਗੱਲ ਕਰਾਂਗੇ। ਫਿਲਹਾਲ ਤੁਹਾਡੇ ਨਾਲ ਅਸੀਂ ਇੰਨੀ ਗੱਲ ਸਾਂਝੀ ਕਰਨਾ ਚਾਹੁੰਦੇ ਸੀ ਵੀ ਜਿਹੜਾ ਡ੍ਰੀਮ ਪ੍ਰੋਜੈਕਟ ਸਰਕਾਰ ਦਾ, ਉਹ ਮੁੱਖ ਮੰਤਰੀ ਦੇ ਭਾਸ਼ਣ ਚੋਂ, ਉਹ ਹੋਰ ਸਪੀਚਾਂ ਚੋਂ ਕਿਉਂ ਗਾਇਬ ਹੋ ਗਿਆ? ਸਭ ਤੋਂ ਵੱਡਾ ਸਵਾਲ ਇਹੀ ਆ ਕਿ ਇਹ ਨਹਿਰ ਬਣੂਗੀ ਜਾਂ ਸਿਰਫ ਅਖਬਾਰਾਂ ਦੀਆਂ ਸੁਰਖੀਆਂ ਤੱਕ ਸੀਮਤ ਹੋ ਕੇ ਰਹਿ ਜਾਵੇਗੀ। ਜੁੜੇ ਰਹੋ ਤੁਸੀਂ Sach Bani ਦੇ ਨਾਲ। ਧੰਨਵਾਦ।